110ਵਾਂ ਐਪੀਸੋਡ ਹੈ ਜਿਹੜਾ ਮਨ ਦੀ ਬਾਤ ਦਾ, ਉਹ ਪ੍ਰਧਾਨ ਮੰਤਰੀ ਦਾ ਚਲਾਇਆ ਗਿਆ ਤੇ ਇਸ ਦੇ ਦਰਮਿਆਨ ਪ੍ਰਧਾਨ ਮੰਤਰੀ ਨੇ ਭਾਵੁਕ ਜਿਹੀ ਆਵਾਜ਼ ਵਿੱਚ ਦੱਸਿਆ ਕਿ ਹੁਣ ਇਹ ਮਨ ਦੀ ਆਵਾਜ਼ ਕੁਝ ਸਮਾਂ ਜਿਹੜੀ ਹੈ ਉਹ ਸੁਣਾਈ ਨਹੀਂ ਦੇਵੇਗੀ।
ਜੀ। ਕਿਸਾਨ ਵੇਟ ਕਰ ਰਹੇ ਨੇ ਵੀ ਸਾਡੀ ਵੀ ਸੁਣ ਲਓ, ਪਰ ਸੁਣ ਨਹੀਂ ਰਹੇ ਕਿ ਉਹਨਾਂ ਦੇ ਕੰਨਾਂ ਤੱਕ ਪਹੁੰਚਦੀ ਹੀ ਨਹੀਂ ਹੈਗੀ, ਆਪਦੀ ਸੁਣਾ ਕੇ ਚੁੱਪ ਕਰ ਜਾਂਦੇ ਨੇ, ਉਹਨਾਂ ਦੀ ਚੀਕਾਂ ਨਹੀਂ ਪਹੁੰਚਦੀਆਂ ਸੈਂਟਰ ਤੱਕ।
ਜੀ, ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀਆਂ INDIA ਗੱਠਜੋੜ ਦੇ ਅੰਡਰ, ਉਸ ਦੇ ਅਧੀਨ ਪਾਰਟੀਆਂ ਇਕੱਠੀਆਂ ਹੋਈਆਂ ਨੇ, ਕੀ ਉਹ ਇਸ ਵਾਰ ਪ੍ਰਧਾਨ ਮੰਤਰੀ ਮੋਦੀ ਨੂੰ ਟੱਕਰ ਦੇ ਪਾਣਗੀਆਂ?
ਗਰੰਟੀਆਂ ਹੀ ਇੱਕ ਤਰ੍ਹਾਂ ਸਾਨੂੰ ਦਿੱਤੀਆਂ ਸੀ ਵੀ ਅਸੀਂ ਤੁਹਾਡੀਆਂ ਮੈਨੀਫੈਸਟੋ ਜੋ ਪਾਇਆ ਸੀ ਵੀ ਅਸੀਂ ਪੂਰਾ ਕਰਾਂਗੇ। ਕਹਿੰਦੇ ਅਸੀਂ ਤਾਂ ਸਿਰਫ ਇਹ ਕਹਿ ਰਹੇ ਹਾਂ ਵੀ ਜਿਹੜੀ ਗੱਲ ਤੁਸੀਂ ਕਹੀ ਹੈ ਤੁਸੀਂ ਉਹ ਚੀਜ਼ ਪੂਰੀ ਕਰੋ ਨਾ।
ਜਿਹੜੀਆਂ ਗਰੰਟੀਆਂ ਕੇਜਰੀਵਾਲ ਨੇ ਦਿੱਤੀਆਂ ਸੀ ਕਿ ਉਹ ਪੰਜਾਬ 'ਚ ਪੂਰੀਆਂ ਹੋ ਗਈਆਂ, ਉਸ ਤੋਂ ਖੁਸ਼ ਨੇ ਲੋਕ, ਬਦਲਾਅ ਤੋਂ ਖੁਸ਼ ਨੇ?
ਦੇਸ਼ ਉਪਲਬਧੀਆਂ ਹੋਣਗੀਆਂ, ਚਾਹੇ ਮਨ ਕੀ ਬਾਤ ਨਹੀਂ ਹੁੰਦੀ, ਪਰ ਡਰੋਨ ਵਾਲੀ ਜਿਹੜੀ ਇਹਨਾਂ ਨੇ ਗੱਲ ਕੀਤੀ ਵੀ ਜੇ ਤੁਸੀਂ ਦੀਦੀਆਂ ਨੂੰ ਡਰੋਨ ਸਿਖਾ ਰਹੇ ਹੋ, ਇਹ ਕਿਸਾਨਾਂ ਤੇ ਜ਼ੁਲਮ ਕਰਨ ਲਈ ਸਿਖਾ ਰਹੇ ਹੋ।
ਮਨੀਪੁਰ ਦੀ ਘਟਨਾ ਦੇਖ ਲਓ, ਕਿੱਡੀ ਵੱਡੀ ਘਟਨਾ ਸੀ। ਉਸ ਘਟਨਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰ ਸਰਕਾਰ ਦਾ ਇੱਕ ਵੀ ਬਿਆਨ ਸਾਹਮਣੇ ਨਹੀਂ ਆਇਆ। ਹੁਣ ਤੱਕ ਹਿੰਸਕ ਮਾਹੌਲ ਹੈ ਜਿਹੜਾ ਉੱਥੇ ਦਿਖਾਈ ਦੇ ਰਿਹਾ ਤੇ ਕੀ ਉਹ ਮਹਿਲਾ ਨਹੀਂ ਸੀ? ਜਿੱਥੇ ਇੱਕ ਪਾਸੇ ਆਪਣੇ ਦੇਸ਼ ਨੂੰ ਨਵੀਂ ਜਿਹੜਾ ਸੰਸਦ ਦਿੱਤਾ ਗਿਆ, ਉਸ ਦਾ ਉਦਘਾਟਨ ਹੋਇਆ, ਤਾਂ ਉਸੇ ਦਿਨ ਉਹਨਾਂ ਮਹਿਲਾ ਪਹਿਲਵਾਨਾਂ ਨੇ ਪ੍ਰੋਟੈਸਟ ਵੀ ਕੀਤਾ, ਤਾਂ ਉਹਨਾਂ ਦੀ ਆਵਾਜ਼ ਕਿਉਂ ਨਹੀਂ ਪ੍ਰਧਾਨ ਮੰਤਰੀ ਦੇ ਕੰਨਾਂ ਤੱਕ ਪਹੁੰਚੀ, ਕੇਂਦਰ ਸਰਕਾਰ ਦੇ ਕੰਨਾਂ ਤੱਕ ਪਹੁੰਚੀ?
ਹੋਰ ਸਤਨਾਮ ਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ ਜੀ, ਚਾਹ ਪੀ ਰਹੀ ਸੀਗੀ, ਠੀਕ ਹੈ, ਚਾਹ ਪਸੰਦ ਆ ਰਹੀ ਹੈ ਕਿ ਨਹੀਂ?
ਹਾਂ, ਵਧੀਆ ਵਧੀਆ।
ਚਾਹ ਤਾਂ ਖੈਰ 10 ਸਾਲਾਂ ਤੋਂ ਹੀ ਪੀ ਰਹੇ ਹਾਂ।
ਜੀ, ਚਾਹ ਦਾ ਚਰਚਾ ਦਾ ਵਿਸ਼ਾ ਹੀ ਬਣੀ ਰਹਿੰਦੀ ਹੈ, ਖਾਸ ਕਰਕੇ ਜਦੋਂ ਚੋਣ ਰੈਲੀਆਂ ਹੁੰਦੀਆਂ ਨੇ ਤੇ ਬੀਜੇਪੀ ਦੀ ਜੇਕਰ ਰੈਲੀ ਹੋਵੇ ਉੱਥੇ ਤਾਂ ਚਾਹ ਦੀ ਚਰਚਾ ਨਾ ਹੋਵੇ, ਅਜਿਹਾ ਨਹੀਂ ਹੋ ਸਕਦਾ ਜੀ।
ਹਾਂ, ਚਾਹ ਦੇ ਨਾਲ ਨਾਲ ਮਨ ਕੀ ਬਾਤ ਵੀ ਬਹੁਤ ਸੁਣੀ ਜਾਂਦੀ ਹੈ ਨਾ, 10 ਸਾਲਾਂ ਤੋਂ ਮਨ ਕੀ ਬਾਤ ਸੁਣ ਰਹੇ ਹਾਂ, ਪਰ ਹੁਣ ਮਨ ਕੀ ਬਾਤ ਕਹਿੰਦੇ ਆਉਣੀ ਨਹੀਂ।
ਜੀ।
ਤੇ ਮਨ ਕੀ ਬਾਤ ਦੇ ਪ੍ਰੋਗਰਾਮ ਮੋਦੀ ਸਾਹਿਬ ਕਹਿੰਦੇ ਵੀ ਹੁਣ ਆਪਾਂ ਬੰਦ ਕਰ ਰਹੇ ਹਾਂ ਕਿਉਂਕਿ ਹੁਣ ਚੋਣਾਂ ਆ ਗਈਆਂ ਤੇ ਹੁਣ ਚੱਲਣੇ ਨਹੀਂ 3 ਮਹੀਨੇ।
ਤੇ ਬੱਚੇ ਐਤਵਾਰ ਵਾਲੇ ਦਿਨ ਸ਼ਕਤੀਮਾਨ ਦੇਖਦੇ ਸੀ, ਤਾਂ ਉੱਥੇ ਹੀ ਮਨ ਦੀ ਬਾਤ ਆ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅਕਸਰ ਐਤਵਾਰ ਵਾਲੇ ਦਿਨ ਸੁਣਾਈ ਜਾਂਦੀ ਸੀ।
23 ਕਰੋੜ ਲੋਕ ਉਡੀਕਦੇ ਸੀਗੇ ਵੀ ਕਦੋਂ ਆਏ ਤੇ ਕਦੋਂ ਦੇਖੀਏ ਆਪਾਂ ਨਾ।
ਜੀ, ਰੇਡੀਓ ਤੇ ਇਹ ਜਿਹੜੀ ਆ ਮਨ ਦੀ ਬਾਤ ਸੁਣਾਈ ਜਾਂਦੀ ਹੈ ਤੇ ਦਾਅਵਾ ਠੋਕਿਆ ਜਾਂਦਾ ਬੀਜੇਪੀ ਵੱਲੋਂ ਜਾਂ ਜਿਹੜੀ ਸਰਕਾਰ ਆ ਕੇਂਦਰ ਦੀ ਉਸ ਵੱਲੋਂ ਕਿ 23 ਕਰੋੜ ਲੋਕ ਆ ਜਿਹੜੇ ਉਹ ਮਨ ਦੀ ਬਾਤ ਸੁਣਦੇ ਨੇ। ਤਾਂ ਇਸ ਤੇ ਇੱਕ ਹੈਰਾਨੀ ਵੀ ਖੜੀ ਹੁੰਦੀ ਹੈ ਕਿ 23 ਕਰੋੜ ਬੰਦੇ ਇੰਨੇ ਫ੍ਰੀ ਨੇ ਕਿ ਉਹ ਮਨ ਦੀ ਬਾਤ ਜਿਹੜੀ ਕਿ ਮਨ ਘੜਤ ਹੁੰਦੀ ਹੈ, ਤਾਂ ਮੰਨੀਏ ਕਿ ਲੋਕਾਂ ਦੇ ਸਿੱਧੇ ਸਵਾਲ ਜਵਾਬ ਹੁੰਦੇ ਹੋਣ ਤੇ ਉਹ ਜਿਹੜੇ ਉਹਨਾਂ ਦੇ ਜਵਾਬ ਵੀ ਮਿਲਦੇ ਹੋਣ, ਤਾਂ ਕੋਈ ਜਾਂਦਾ ਵੀ ਹਾਂ ਮੈਂ ਯਾਰ ਗੱਲਬਾਤ ਕਰਨੀ ਆ, ਉਹ 'ਚ ਦਿਲਚਸਪੀ ਹੁੰਦੀ ਹੈ ਵੀ ਮੇਰੇ ਸਵਾਲ ਦਾ ਜਵਾਬ ਮਿਲੇਗਾ, ਤਾਂ ਮੰਨ ਲੈਂਦੇ ਕਿ 23 ਕਰੋੜ ਜਿਹੜੇ ਆ ਲੋਕ ਸੁਣਦੇ ਹੋਣੇ। ਪਰ ਅਕਸਰ ਜਿਹੜੇ ਆ ਸਿਆਸੀ ਦਾਅਵੇ ਜਾਂ ਵਾਅਦੇ ਹੁੰਦੇ ਆ, ਉਹ ਅਸੀਂ ਅਕਸਰ ਦੇਖਦੇ ਆ ਕਿ ਵਧਾ ਚੜਾ ਕੇ ਹੀ ਦੱਸੇ ਜਾਂਦੇ ਆ। ਤਾਂ ਅੱਜ ਇਹ ਵਿੱਚ ਇੱਕ ਵੱਡੀ ਗੱਲ ਇਹ ਸਾਹਮਣੇ ਆਈ ਹੈ, ਬੀਤੇ ਕੱਲ ਐਤਵਾਰ ਵਾਲੇ ਦਿਨ 110ਵਾਂ ਐਪੀਸੋਡ ਹੈ ਜਿਹੜਾ ਮਨ ਦੀ ਬਾਤ ਦਾ, ਉਹ ਪ੍ਰਧਾਨ ਮੰਤਰੀ ਦਾ ਚਲਾਇਆ ਗਿਆ ਤੇ ਇਸ ਦੇ ਦਰਮਿਆਨ ਪ੍ਰਧਾਨ ਮੰਤਰੀ ਨੇ ਭਾਵੁਕ ਜਿਹੀ ਆਵਾਜ਼ ਵਿੱਚ ਦੱਸਿਆ ਕਿ ਹੁਣ ਇਹ ਮਨ ਦੀ ਆਵਾਜ਼ ਕੁਝ ਸਮਾਂ ਜਿਹੜੀ ਹੈ ਉਹ ਸੁਣਾਈ ਨਹੀਂ ਦੇਵੇਗੀ।
ਜੀ।
ਹਾਲਾਂਕਿ ਉਹਨਾਂ ਨੇ ਕੁਝ ਸਮਾਂ ਜਿਹੜਾ ਦੱਸਿਆ, ਉਹ ਉਸ ਤੇ ਵੀ ਵੱਡੇ ਸਵਾਲ ਖੜੇ ਹੋ ਗਏ ਆ ਕਿ ਹੁਣ ਲੋਕਾਂ ਦੇ ਹੱਥ ਤਾਕਤ ਆਉਣ ਵਾਲੀ ਹੈ, ਕੁਝ ਸਮੇਂ ਬਾਅਦ ਚੋਣਾਂ ਦਾ ਐਲਾਨ ਹੋ ਜਾਏਗਾ। ਉਹ ਤਾਂ ਹੁਣ ਲੋਕਾਂ ਨੇ ਤੈਅ ਕਰਨਾ ਕਿ ਮਨ ਦੀ ਆਵਾਜ਼ ਸੁਣਨੀ ਹੈ ਜਾਂ ਨਹੀਂ।
ਸੁਣਨੀ ਹੈ ਜਾਂ ਨਹੀਂ। ਪਰ ਲੋਕ ਉਹੀ ਕਹਿ ਰਹੇ ਨੇ ਨਾ, ਕਹਿੰਦੇ ਮੋਦੀ ਸਾਹਿਬ ਕਹਿੰਦੇ ਆਪਦੇ ਮਨ ਕੀ ਬਾਤ ਤਾਂ ਸੁਣਾ ਦਿੰਦੇ ਨੇ, ਪਰ ਸਾਡੇ ਦਿਲ ਕੀ ਬਾਤ ਕਦੋਂ ਸੁਣਾਉਣਗੇ?
ਜੀ।
ਕਿਸਾਨ ਵੇਟ ਕਰ ਰਹੇ ਨੇ ਵੀ ਸਾਡੀ ਵੀ ਸੁਣ ਲਓ, ਪਰ ਸੁਣ ਨਹੀਂ ਰਹੇ ਕਿ ਉਹਨਾਂ ਦੇ ਕੰਨਾਂ ਤੱਕ ਪਹੁੰਚਦੀ ਹੋਈ ਨਹੀਂ ਹੈਗੀ, ਆਪਦੀ ਸੁਣਾ ਕੇ ਚੁੱਪ ਕਰ ਜਾਂਦੇ ਨੇ।
ਹੂੰ ਜੀ ਜੀ ਨੂਰ, ਬਹੁਤ ਵਧੀਆ ਜਿਹੜਾ ਇੱਥੇ ਤੁਸੀਂ ਇਹ ਤੰਜ ਵੀ ਕੱਸਦੇ ਹੋ ਜਾਂ ਸਵਾਲ ਵੀ ਖੜਾ ਕਰ ਰਹੇ ਹੋ। ਆਪਾਂ ਦੇਖ ਰਹੇ ਹਾਂ ਕਿ ਨੌਜਵਾਨੀ ਹੈ ਜਿਹੜੀ ਉਹ ਸੰਘਰਸ਼ ਕਰ ਰਹੀ ਹੈ ਰੁਜ਼ਗਾਰ ਦੇ ਲਈ, ਕਿਸਾਨ ਹੈ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਦਿਨ ਸੜਕਾਂ ਤੇ ਉਤਰਿਆ ਰਹਿੰਦਾ ਹੈ।
ਹੂੰ ਹੂੰ
ਸੜਕਾਂ ਤੇ ਤਾਂ ਉਤਰਦਾ ਹੀ ਉਤਰਦਾ ਹੈ, ਉਸ ਤੇ ਜਿਹੜਾ ਤਸ਼ੱਦਦ ਹੁੰਦਾ ਹੈ ਉਸ ਰਾਹੀਂ ਲੱਗਦਾ ਹੈ ਕਿ ਸ਼ਾਇਦ ਪ੍ਰਧਾਨ ਮੰਤਰੀ ਨੂੰ ਉਹਨਾਂ ਦੀ ਮਨ ਦੀ ਆਵਾਜ਼ ਨਾ ਸੁਣਾਈ ਦਿੰਦੀ ਹੋਵੇ, ਪਰ ਲੋਕਾਂ ਨੂੰ ਜ਼ਰੂਰ ਸੁਣ ਜਾਂਦੀ ਹੈ।
ਉਹਨਾਂ ਦੀ ਚੀਕਾਂ ਨਹੀਂ ਪਹੁੰਚਦੀਆਂ ਸੈਂਟਰ ਤੱਕ।
ਜੀ ਜੀ, ਉਹੀ ਗੱਲ ਆ ਗਈ ਕਿ ਜਿਵੇਂ ਕਿਸਾਨ ਕਹਿੰਦੇ ਆ ਕਿ ਕੇਂਦਰ ਸਰਕਾਰ ਤਾਂ ਕੰਨਾਂ ਤੇ ਹੱਥ ਰੱਖ ਕੇ ਬੈਠੀ ਹੈ ਕਿ ਸਾਡੀਆਂ ਗੱਲਾਂ ਜਾਂ ਸਾਡੀਆਂ ਚੀਕਾਂ ਜਿਹੜੀਆਂ ਉਹ ਨਹੀਂ ਸੁਣਾਈ ਦਿੰਦੀਆਂ, ਜੋ ਤਸ਼ੱਦਦ ਸਾਡੇ ਤੇ ਢਾਏ ਜਾ ਰਹੇ ਆ, ਕਿਵੇਂ ਬੋਰੀਆਂ 'ਚ ਬੰਦ ਕਰ ਕਰਕੇ ਜਿਹੜੇ ਦੂਜੀ ਸਟੇਟ ਦੇ ਜਿਹੜੇ ਆ ਪੁਲਿਸ ਆ ਜਾਂ ਪੈਰਾਮਿਲਟਰੀ ਫੋਰਸ ਆ, ਉਹ ਲਿਜਾ ਕੇ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਤਸ਼ੱਦਦ ਨੌਜਵਾਨਾਂ ਤੇ ਢਾਹ ਰਹੀ ਹੈ।
ਹੂੰ ਹੂੰ ਕੁੱਟਿਆ ਜਾਂਦਾ ਦੇਖੋ। ਹੂੰ
ਤਾਂ ਅਜਿਹੇ ਵਿੱਚ ਇਹ ਜਿਹੜੀ ਮਨ ਦੀ ਬਾਤ ਹੈ ਆਪਣੇ ਆਪ 'ਚ ਵੀ ਹੁਣ ਵੱਡੇ ਸਵਾਲਾਂ 'ਚ ਘਿਰ ਰਹੀ ਹੈ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜੀ
ਪਰ ਗੱਲ ਇਹ ਵੀ ਹੈ, ਜਿਹੜੀ ਬਾਕੀ ਪਾਰਟੀਆਂ ਗੱਠਜੋੜ ਕਰੀ ਬੈਠੀਆਂ ਨੇ, ਕਿ ਉਹ ਮਨ ਕੀ ਬਾਤ ਸੁਣਾਉਣ ਦੇਣਗੀਆਂ?
ਜੀ
ਕੰਪੀਟੀਸ਼ਨ ਤਾਂ ਹੁਣ ਵੀ ਬਹੁਤ ਜ਼ਿਆਦਾ ਹੈ, ਇੱਕ ਪਾਸੇ ਉਹ ਇਕੱਲੇ ਤੇ ਇੱਕ ਪਾਸੇ ਇੰਨੀਆਂ ਪਾਰਟੀਆਂ, ਪਰ ਫਿਰ ਵੀ ਉਹ ਕੌਨਫੀਡੈਂਸ ਉਹ ਕਹਿ ਰਹੇ ਨੇ ਕਿ ਕੁਝ ਸਮੇਂ ਲਈ, ਹਨਾ, ਜਿਵੇਂ ਤੁਸੀਂ ਕਿਹਾ ਕਿ ਵੀ ਇਹਦਾ ਮਤਲਬ ਵੀ ਉਹ ਚਲਾਉਣਗੇ, ਉਹਨਾਂ 'ਚ ਇੰਨਾ ਕੌਨਫੀਡੈਂਸ ਹੈਗਾ।
ਹੂੰ ਉਹਨਾਂ 'ਚ ਇਹ ਕੌਨਫੀਡੈਂਸ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ ਕਿ 3 ਮਹੀਨਿਆਂ ਬਾਅਦ ਆਵਾਜ਼ ਹੈ ਜਿਹੜੀ ਮਨ ਦੀ ਉਹ ਸੁਣਾਈ ਦੇਵਾ ਸ਼ੁਰੂ ਕਰਾਂਗੇ। ਜਿਵੇਂ ਉਹਨਾਂ ਨੇ ਕਿਹਾ ਹੈ ਕਿ ਮੈਂ ਇੱਕ ਰਾਜਨੀਤਿਕ ਲੀਡਰ ਹੋਣ ਦੇ ਕਾਰਨ ਆਪਣੇ ਦਾਇਰੇ ਵਿੱਚ ਰਹਿ ਕੇ ਗੱਲ ਕਰਾਂਗਾ ਕਿ ਅੱਗੇ ਜਿਹੜਾ ਚੋਣ ਜਾਬਤਾ ਲੱਗਣ ਵਾਲਾ ਹੈ, ਚੋਣਾਂ ਦਾ ਐਲਾਨ ਹੋਣ ਵਾਲਾ ਹੈ, ਉਸ ਦੇ ਚੱਲਦਿਆਂ ਉਹ ਸਾਰੀਆਂ ਗਾਈਡਲਾਈਨਾਂ ਜਿਹੜੀਆਂ ਭਾਰਤੀ ਚੋਣ ਕਮਿਸ਼ਨ ਦੀਆਂ ਨੇ ਉਹ ਮੰਨਾਂਗੇ, ਉਸ ਦੇ ਤਹਿਤ ਕਿਸੇ ਤਰ੍ਹਾਂ ਦੀ ਅਸੀਂ ਕਾਰਵਾਈ ਨਹੀਂ ਕਰਾਂਗੇ, ਗਤੀਵਿਧੀ ਨਹੀਂ ਕਰਾਂਗੇ।
ਹੂੰ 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 ਬਿਲਕੁਲ, ਕੁਝ ਪ੍ਰੋਟੋਕਾਲਸ ਹੁੰਦੇ ਨੇ।
ਜੀ, ਅਜਿਹੇ ਵਿੱਚ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀਆਂ INDIA ਗੱਠਜੋੜ ਦੇ ਅੰਡਰ ਉਸ ਦੇ ਅਧੀਨ ਪਾਰਟੀਆਂ ਇਕੱਠੀਆਂ ਹੋਈਆਂ ਨੇ, ਕੀ ਉਹ ਇਸ ਵਾਰ ਪ੍ਰਧਾਨ ਮੰਤਰੀ ਮੋਦੀ ਨੂੰ ਟੱਕਰ ਦੇ ਪਾਣਗੀਆਂ?
ਹੂੰ
ਜਿਹੜੇ ਪ੍ਰਧਾਨ ਮੰਤਰੀ ਅਕਸਰ ਮੋਦੀ ਜਿਹੜੇ ਆ ਦਾਅਵਾ ਠੋਕਦੇ ਆ ਕਿ ਅਸੀਂ ਇੰਨਾ ਕੁ ਵਿਕਾਸ ਕਰਤਾ ਕਿ ਲੋਕ ਖੁਸ਼ ਨੇ ਤੇ ਤੀਜੀ ਵਾਰ ਸਾਡੀ ਸਰਕਾਰ ਆਵੇਗੀ।
ਹੂੰ
ਤਾਂ ਨੂਰ, ਇੱਥੇ ਇੱਕ ਦਿਲਚਸਪ ਗੱਲ ਇਹ ਵੀ ਹੈ ਇਸ ਵਾਰ, ਜਿੱਥੇ ਅਸੀਂ ਅਕਸਰ ਸੁਣਿਆ ਕਿ ਪ੍ਰਧਾਨ ਮੰਤਰੀ ਚਾਹ ਬਣਾਉਂਦੇ ਸੀ, ਪ੍ਰਧਾਨ ਮੰਤਰੀ ਚੌਕੀਦਾਰ ਹੁੰਦੇ ਸੀ, ਵੱਖ-ਵੱਖ ਉਹਨਾਂ ਵੱਲੋਂ ਦਾਅਵਾ ਠੋਕਿਆ ਗਿਆ।
ਹਾਂ। ਹੂੰ
ਤਾਂ ਉਸ ਤੋਂ ਬਾਅਦ ਹੁਣ ਉਹ ਸਭ ਕੁਝ ਹਟ ਕੇ ਗਰੰਟੀਆਂ ਵੰਡੀਆਂ ਜਾ ਰਹੀਆਂ ਨੇ। ਗਰੰਟੀ ਸ਼ਬਦ ਜਿਹੜਾ ਕਦੋਂ ਸਾਹਮਣੇ ਆਇਆ? ਜਦੋਂ ਆਪ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰਨ ਲੱਗੀ 13 ਤੋਂ 14 ਦੇ ਦਰਮਿਆਨ, ਉਸ ਤੋਂ ਬਾਅਦ 16 ਚ ਸ਼ੁਰੂ ਕੀਤਾ ਤੇ 22 ਵਿੱਚ ਤਾਂ ਆ ਕੇ ਪੂਰੀਆਂ ਗਰੰਟੀਆਂ ਹੀ ਦੇਣ ਲੱਗੇ ਕੇਜਰੀਵਾਲ। ਪੰਜਾਬ ਦੇ ਹਰ ਇੱਕ ਨੌਜਵਾਨ ਨੂੰ, ਹਾਂ, ਜਿਹੜੇ ਵਪਾਰੀ ਨੇ ਉਹਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਲਿਖਤੀ ਗਰੰਟੀਆਂ ਤੱਕ ਦਿੱਤੀਆਂ ਗਈਆਂ ਕਿ ਸਾਡੀਆਂ ਗਰੰਟੀਆਂ ਨੇ, ਇੱਕ ਵਾਰ ਸਾਨੂੰ ਲਿਆਓ, ਚੁਣੋ, ਬਦਲਾਅ ਲੈ ਕੇ ਆਓ ਤੇ ਸਾਰੀ ਗਰੰਟੀਆਂ ਪੂਰੀਆਂ ਹੋਣਗੀਆਂ।
ਉਹੀ ਕਿਸਾਨ ਵੀ ਤਾਂ ਇਹੀ ਗੱਲ ਕਹਿ ਰਹੇ ਨੇ ਨਾ, ਜਿੱਥੇ ਅੱਜ ਸੁਣਿਆ ਸੀ ਕਿਸਾਨ ਸਵਾਮੀਨਾਥਨ ਰਿਪੋਰਟ ਵਾਲੀ ਜੋ ਗੱਲ ਕਰ ਰਹੇ ਨੇ, ਕਹਿੰਦੇ ਇਹਨਾਂ ਨੇ ਆਉਣ ਤੋਂ ਪਹਿਲਾਂ ਜੋ ਕੇਂਦਰ ਹੈ ਇਹਨਾਂ ਨੇ ਕਿਹਾ ਸੀਗਾ ਵੀ ਗਰੰਟੀਆਂ ਹੀ ਇੱਕ ਤਰ੍ਹਾਂ ਸਾਨੂੰ ਦਿੱਤੀਆਂ ਸੀ ਵੀ ਅਸੀਂ ਤੁਹਾਡੀਆਂ ਮੈਨੀਫੈਸਟੋ ਜੋ ਪਾਇਆ ਸੀ ਵੀ ਅਸੀਂ ਪੂਰਾ ਕਰਾਂਗੇ।
ਹੂੰ ਹੂੰ
ਕਹਿੰਦੇ ਅਸੀਂ ਤਾਂ ਸਿਰਫ ਇਹ ਕਹਿ ਰਹੇ ਹਾਂ ਵੀ ਜਿਹੜੀ ਗੱਲ ਤੁਸੀਂ ਕਹੀ ਹੈ ਤੁਸੀਂ ਉਹ ਚੀਜ਼ ਪੂਰੀ ਕਰੋ ਨਾ।
ਹੂੰ
ਜਦੋਂ ਉਹ ਚੀਜ਼ ਕਹੀ ਹੋਈ ਪੂਰੀ ਨਹੀਂ ਕਰ ਰਹੇ, ਫਿਰ ਲੋਕ ਮੈਨੂੰ ਨਹੀਂ ਲੱਗਦਾ ਵੀ ਵੋਟ ਕਿਵੇਂ ਪਾਣਗੇ, ਕੀ ਸੋਚ ਕੇ ਪਾਉਣਗੇ।
ਹੂੰ
ਜਾਂ ਤਾਂ ਫਿਰ ਅੰਧ ਭਗਤ ਹੋਣਗੇ ਜਾਂ ਫਿਰ ਕਹਿ ਦਈਏ ਕਿ ਇੱਧਰ ਉੱਧਰ ਮਗਰ ਲੱਗ ਕੇ ਵੀ ਜੋ ਵੀ ਕਹਿ ਦਿੰਦੇ ਆ ਵੀ ਹਨਾ।
ਹੂੰ ਹੂੰ ਤੇ ਇਸ ਦਰਮਿਆਨ ਇਹ ਗੱਲ ਦੇਖਣ ਵਾਲੀ ਹੈ ਕਿ ਜਿਹੜੀਆਂ ਗਰੰਟੀਆਂ ਕੇਜਰੀਵਾਲ ਨੇ ਦਿੱਤੀਆਂ ਸੀ ਕਿ ਉਹ ਪੰਜਾਬ 'ਚ ਪੂਰੀਆਂ ਹੋ ਗਈਆਂ, ਉਸ ਤੋਂ ਖੁਸ਼ ਨੇ ਲੋਕ, ਬਦਲਾਅ ਤੋਂ ਖੁਸ਼ ਨੇ।
ਹੂੰ ਹੂੰ
ਤਾਂ ਅਜਿਹੇ ਵਿੱਚ ਜਿਹੜਾ ਇਹ ਸ਼ਬਦ ਹੈ, ਕਿਉਂਕਿ ਜੇਕਰ ਟੀਵੀ ਲਗਾਉਂਦੇ ਹਾਂ, ਨੈਸ਼ਨਲ ਕੋਈ ਚੈਨਲ ਲਗਾਉਂਦੇ ਹਾਂ, ਉਸ ਤੇ ਇੱਕ ਹੀ ਆਵਾਜ਼ ਸੁਣਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗਰੰਟੀ।
ਜੀ
ਤਾਂ ਅਜਿਹੇ ਵਿੱਚ ਜਿਹੜੀਆਂ ਇਹ ਗਰੰਟੀਆਂ ਵੰਡੀਆਂ ਜਾ ਰਹੀਆਂ ਨੇ, ਇਸ ਤੇ ਵੱਡੀ ਜਿਹੜੀ ਆ ਹੁਣ ਚਰਚਾ ਵੀ ਛਿੜੀ ਹੋਈ ਹੈ ਕਿ ਜਿਹੜੀਆਂ ਗਰੰਟੀਆਂ ਪਹਿਲਾਂ ਤੁਸੀਂ ਲਿਖਤੀ ਦਿੱਤੀਆਂ ਸੀ, ਜਿਵੇਂ ਕਿ MSP ਦੀ ਗੱਲ ਹੈ ਜਿਹੜੀ, ਜਦੋਂ ਧਰਨਾ ਚੱਲਿਆ ਖੇਤੀ ਕਾਨੂੰਨਾਂ ਦੇ ਖਿਲਾਫ ਤਾਂ ਉਦੋਂ ਲਿਖਤੀ ਲੈ ਕੇ ਆਏ ਸੀ ਕਿਸਾਨ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਜਾਇਜ਼ ਨੇ, ਇਹਨਾਂ ਨੂੰ ਪੂਰਾ ਕਰ ਦਿੱਤਾ ਜਾਏਗਾ।
ਹੂੰ
ਸਾਲ ਡੇਢ ਸਾਲ ਬੀਤ ਗਿਆ ਪਰ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ।
ਹੂੰ
ਪਰ ਹੁਣ ਕਿਹੜੀ ਗਰੰਟੀ ਦੀ ਗੱਲ ਕਰ ਰਹੇ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ? ਜਿੱਥੇ ਇੱਕ ਪਾਸੇ ਉਹ 10 ਲੱਖ ਨੌਕਰੀਆਂ ਦੇਣ ਦਾ ਦਾਅਵਾ ਕਰਦੇ ਸੀਗੇ, ਉਹ ਕਿੱਥੇ ਗਈ ਗਰੰਟੀ?
ਹੂੰ
ਤਾਂ ਜਿਹੜੇ ਹੋਰ ਵੱਖ-ਵੱਖ ਦਾਅਵੇ ਨੇ, ਤਾਂ ਅਹਿਮ ਗੱਲ ਇਹ ਹੈ ਜਿਹੜੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿ ਰਹੇ ਆ ਕਿ ਹੁਣ ਮਨ ਦੀ ਆਵਾਜ਼ ਹੈ ਜਿਹੜੀ ਉਹ ਕੁਝ ਸਮਾਂ ਸੁਣਾਈ ਨਹੀਂ ਦੇਗੀ। ਤਾਂ ਅਜਿਹੇ ਵਿੱਚ ਹੁਣ ਲੋਕਾਂ ਤੇ ਵੱਡੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਨ ਦੀ ਆਵਾਜ਼ ਸੁਣਨਾ ਪਸੰਦ ਕਰਨਗੇ ਜਾਂ ਫਿਰ ਕੋਈ ਨਵਾਂ ਦੌਰ ਜ਼ਰੂਰ ਲੈ ਕੇ ਆਣਗੇ।
ਹੂੰ ਜਾਂ ਨਹੀਂ
ਜੀ।
ਨਹੀਂ, ਬਿਲਕੁਲ ਇਹੀ ਗੱਲ ਹੈ, ਜਿਹੜਾ ਲੋਕਾਂ ਦੇ ਦਿਲ ਦੀ ਆਵਾਜ਼ ਸੁਣੂਗਾ ਤੇ ਉਹਦੀ ਹੀ ਲੋਕ ਮਨ ਦੀ ਆਵਾਜ਼ ਸੁਣਨਗੇ।
ਹੂੰ
ਵਾਜਬ ਜੀ ਗੱਲ ਹੈ। ਸਾਡੇ ਲੋਕ ਬਹੁਤ ਪੜ੍ਹੇ ਲਿਖੇ ਨੇ, ਸੋਸ਼ਲ ਮੀਡੀਆ ਤੇ ਐਕਟਿਵ ਨੇ, ਸਭ ਦੇਖਦੇ ਨੇ, ਕਿਸੇ ਨੂੰ ਬਾਹਲਾ ਸਮਝਾਉਣ ਦੀ ਲੋੜ ਨਹੀਂ। ਉਹ ਗੱਲਾਂ ਹੋਰ ਸੀਗੀਆਂ, ਹੁਣ ਡਿਜੀਟਲ ਹੋ ਚੁੱਕੇ ਆਂਗੇ ਅਸੀਂ।
ਹੂੰ
ਤਾਂ ਇੱਕ ਜਿਹੜਾ ਐਪੀਸੋਡ 110ਵਾਂ ਆਇਆ ਸੀਗਾ ਮਨ ਕੀ ਬਾਤ ਦਾ, ਕੱਲ੍ਹ ਹੀ ਰਿਲੀਜ਼ ਹੋਇਆ, ਤਾਂ ਉਹਦੇ ਵਿੱਚ ਇੱਕ ਡਰੋਨ ਦੀਦੀ ਵਾਲੀ ਗੱਲ ਹੋਈ ਹੈ।
ਹੂੰ
ਡਰੋਨ ਬਹੁਤ ਚਰਚਾ ਦੇ ਬਣਿਆ ਹੋਇਆ ਕਿਸਾਨੀ ਅੰਦੋਲਨ ਦੇ ਵਿੱਚ, ਉਹ ਵੀ ਪਤਾ, ਉਹ ਕਹਿੰਦੇ ਕਿ ਤੇ ਸਾਡੀਆਂ ਭੈਣਾਂ ਜਿਹੜੀਆਂ ਮਤਲਬ ਚੁੱਲ੍ਹਾ ਚੌਂਕਾ ਕਰਦੀਆਂ ਸੀਗੀਆਂ, ਉਹ ਹੁਣ ਡਰੋਨ ਉਡਾਉਣ ਲੱਗ ਗਈਆਂ ਤੇ ਕਿਸਾਨੀ ਅੰਦੋਲਨ 'ਚ ਵੀ ਡਰੋਨ ਉੱਡ ਰਹੇ ਨੇ।
ਹੂੰ ਹੂੰ ਨੂਰ, ਇਸ ਤੇ ਨਾ ਬਹੁਤ ਆਪਾਂ ਨੂੰ ਜਿਹੜੀ ਆ ਧਿਆਨ ਦੇਣ ਵਾਲੀ ਗੱਲ ਹੈ ਇਹ ਐਵੇਂ ਨਹੀਂ ਹਵਾ 'ਚ ਕਰੀ ਗਈ ਗੱਲ, ਇਹ ਬਹੁਤ ਅਹਿਮੀਅਤ ਰੱਖ ਰਹੀ ਹੈ ਡਰੋਨ ਵਾਲੀ ਗੱਲ।
ਹਾਂ ਹਾਂ
ਕਿਉਂ? ਕਿਉਂਕਿ ਡਰੋਨ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਡਰੋਨ ਰਾਹੀਂ ਹੁਣ ਪ੍ਰਧਾਨ ਮੰਤਰੀ ਚਾਹ ਰਹੇ ਹੈ ਕਿ ਲੋਕਾਂ ਦਾ ਧਿਆਨ ਉਹ ਖਿੱਚਿਆ ਜਾਵੇ, ਪਰ ਉਧਰ ਪੰਜਾਬੀ ਪੱਕੇ ਨੇ, ਉਹਨਾਂ ਨੇ ਤਾਂ ਪਤੰਗਾਂ ਨਾਲ ਡਰੋਨ ਹੀ ਖਿੱਚ ਲਿਆ।
ਹੂੰ
ਹੁਣ ਇੱਥੇ ਜਿਹੜਾ ਪ੍ਰਧਾਨ ਮੰਤਰੀ ਲਈ ਕਿਤੇ ਨਾ ਕਿਤੇ ਇਹ ਜਿਹੜਾ ਪੈਂਤਰਾ ਖੇਡਿਆ ਸੀ ਜਾਂ ਜਿਹੜਾ ਇਹ ਸਟਿੱਕ ਚਲਾਈ ਸੀ, ਉਹ ਉਹਨਾਂ ਤੇ ਹੀ ਭਾਰੀ ਪੈ ਰਹੀ ਹੈ, ਕਿਉਂਕਿ ਪੰਜਾਬੀ ਹੈ ਜਿਹੜੇ ਉਹ ਬਸੰਤ ਪੰਚਮੀ ਵਾਲੇ ਦਿਨ ਅਜਿਹੀ ਕਲਾ ਵਰਤੀ ਹੈ ਕਿ ਉਹਨਾਂ ਨੇ ਅਜਿਹਾ ਦਿਮਾਗ ਲਗਾਇਆ, ਅਜਿਹੀ ਜਿਹੜੀ ਕਾਢ ਕੱਢੀ ਕਿ ਜਿਹੜੇ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ ਕਿਸਾਨਾਂ ਤੇ, ਉਹੀ ਜਿਹੜਾ ਪਤੰਗ ਰਾਹੀਂ ਦੇਖ ਲਿਆ।
ਹੂੰ ਹੂੰ ਹਾਂ,
ਤੇ ਹੁਣ ਜਿਹੜਾ ਇਹ ਡਰੋਨ ਸ਼ਬਦ ਹੈ ਪ੍ਰਧਾਨ ਮੰਤਰੀ ਲਈ ਵਰਤਣਾ ਕਿਤੇ ਨਾ ਕਿਤੇ ਮਹਿੰਗਾ ਵੀ ਪੈ ਸਕਦਾ ਜੀ।
ਉਹੀ ਤਾਂ ਗੱਲ ਹੋ ਗਈ ਨਾ, ਜਿਵੇਂ ਹੁਣ ਇਹ ਕਹਿੰਦੇ ਕਿ ਦੇਸ਼ ਉਪਲਬਧੀਆਂ ਹੋਣਗੀਆਂ, ਚਾਹੇ ਮਨ ਕੀ ਬਾਤ ਨਹੀਂ ਹੁੰਦੀ, ਪਰ ਡਰੋਨ ਵਾਲੀ ਜਿਹੜੀ ਇਹਨਾਂ ਨੇ ਗੱਲ ਕੀਤੀ ਵੀ ਜੇ ਤੁਸੀਂ ਦੀਦੀਆਂ ਨੂੰ ਡਰੋਨ ਸਿਖਾ ਰਹੇ ਹੋ, ਇਹ ਕਿਸਾਨਾਂ ਤੇ ਜ਼ੁਲਮ ਕਰਨ ਲਈ ਸਿਖਾ ਰਹੇ ਹੋ, ਇਹ ਕਿਸਾਨਾਂ ਤੇ ਜਿਹੜੇ ਗੋਲੇ ਸਿੱਟਣ ਲਈ ਉਹ ਕਰ ਰਹੇ ਹੋ, ਸਾਡੇ ਕਿਸਾਨ ਕਿੰਨੇ ਜ਼ਖਮੀ ਹੋ ਗਏ।
ਹੂੰ ਹੂੰ ਹੂੰ
ਮਤਲਬ ਇਹ ਗੱਲ ਕਿੱਥੇ ਨੂੰ ਜਾ ਕਿੱਥੇ ਰਹੀ ਹੈ, ਮਤਲਬ ਥੋੜਾ ਜਿਹਾ ਸੋਚ ਕੇ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਹੈਗੀ ਸੀਗੀ।
ਗੱਲ ਜਿਹੜੀ ਨਾ ਚਰਚਾ ਦਾ ਵਿਸ਼ਾ ਬਣੀ ਹੁੰਦੀ ਹੈ, ਲੀਡਰ ਉਸ ਨੂੰ ਪਿੰਚ ਕਰਨਾ ਚਾਹੁੰਦਾ ਵੀ ਕਿਸੇ ਨਾ ਕਿਸੇ ਲੋਟ ਇਸ ਨੂੰ ਮੇਰੇ ਨਾਲ ਜੋੜ ਕੇ ਲੋਕਾਂ ਤੱਕ ਪਹੁੰਚਾਇਆ ਜਾਵੇ, ਪਰ ਉਹ ਭਾਰੂ ਪੈ ਜਾਂਦੀ ਹੈ।
ਹਾਂ ਹਾਂ ਹਾਂ
ਜਿਵੇਂ ਹੁਣ ਡਰੋਨ ਵਾਲੀ ਗੱਲ ਤਾਂ ਫੇਲ ਦਿਖਾਈ ਦੇ ਰਹੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਕਿਉਂਕਿ ਹੁਣ ਇਸ ਤੇ ਸਵਾਲ ਖੜੇ ਹੋ ਰਹੇ ਆ ਕਿ ਵੀ ਤੁਸੀਂ ਬੀਬੀਆਂ ਤੋਂ ਜਿਹੜੇ ਡਰੋਨ ਰਾਹੀਂ ਇੱਕ ਦੂਜੇ ਤੇ ਹਮਲੇ ਕਰਵਾਓਗੇ।
ਹੂੰ
ਜਿੱਥੇ ਅਸੀਂ ਦੇਖ ਰਹੇ ਹਾਂ ਕਿ ਡਰੋਨ ਦਾ ਵਿਸ਼ਾ ਜਿਹੜਾ ਪੰਜਾਬ 'ਚ ਵੀ ਸ਼ੁਰੂ ਹੋਇਆ ਸੀਗਾ ਚੋਣਾਂ ਤੋਂ ਪਹਿਲਾਂ, 22 ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ 'ਚ ਵੀ ਸ਼ੁਰੂ ਹੋਇਆ ਸੀ।
ਹਾਂ
ਕੈਪਟਨ ਅਮਰਿੰਦਰ ਸਿੰਘ ਕੇਂਦਰੀ ਗ੍ਰਹਿ ਮੰਤਰੀ ਨਾਲ ਦਿੱਲੀ ਜਾ ਕੇ ਮੀਟਿੰਗ ਕਰਕੇ ਆਏ ਸੀ ਕਿ ਸਾਡੇ ਪੰਜਾਬ 'ਚ ਡਰੋਨ ਰਾਹੀਂ ਨਸ਼ਾ ਆ ਰਿਹਾ ਹੈ, ਉਹ ਕਿਵੇਂ ਆਇਆ, ਕਿਉਂ ਆ ਰਿਹਾ, ਉਸ ਤੇ ਰੋਕ ਲੱਗਣੀ ਚਾਹੀਦੀ ਹੈ।
ਹੂੰ
ਤਾਂ ਅਜਿਹੇ ਵਿੱਚ ਡਰੋਨ ਹੈ ਜਿਹੜਾ ਹੁਣ ਉਹ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਡਰੋਨ ਸ਼ਬਦ ਜੋੜ ਕੇ ਪ੍ਰਧਾਨ ਮੰਤਰੀ ਨੇ ਇਸ ਮਨ ਕੀ ਬਾਤ 'ਚ ਇਸ ਮਨ ਦੀ ਬਾਤ ਨੂੰ ਹੋਰ ਵੀ ਫਿੱਕਾ ਕਿਤੇ ਨਾ ਕਿਤੇ ਪਾ ਲਿਆ, ਕਿਉਂਕਿ ਲੋਕਾਂ ਦੇ ਮਨਾਂ 'ਚ ਸਵਾਲ ਖੜੇ ਹੋ ਰਹੇ ਹੈ ਕਿ ਤੁਸੀਂ ਦਾਅਵੇ ਤਾਂ ਵੱਡੇ ਵੱਡੇ ਠੋਕ ਰਹੇ ਹੋ ਕਿ ਅਸੀਂ ਮਹਿਲਾਵਾਂ ਨੂੰ ਇੰਨਾ ਕੁ ਸ਼ਕਤੀਕਰਨ ਦਿੱਤਾ ਕਿ ਉਹ ਆਜ਼ਾਦ ਘੁੰਮ ਰਹੀਆਂ ਨੇ, ਕਿਤੇ ਵੀ ਉਹ ਕਿਸੇ ਵੀ ਫੀਲਡ ਵਿੱਚ ਆਪਣੀ ਉਪਲਬਧੀਆਂ ਹਾਸਲ ਕਰ ਰਹੀਆਂ ਨੇ, ਪਰ ਕੀ ਜ਼ਮੀਨੀ ਹਕੀਕਤ ਕੀ ਹੈ, ਉਹ ਅਕਸਰ ਅਸੀਂ ਦੇਖਦੇ ਹਾਂ ਕਿ ਕਿਵੇਂ ਮਨੀਪੁਰ ਦੀ ਘਟਨਾ ਦੇਖ ਲਓ, ਕਿੱਡੀ ਵੱਡੀ ਘਟਨਾ ਸੀ।
ਹੂੰ ਹੂੰ
ਉਸ ਘਟਨਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰ ਸਰਕਾਰ ਦਾ ਇੱਕ ਵੀ ਬਿਆਨ ਸਾਹਮਣੇ ਨਹੀਂ ਆਇਆ। ਹੁਣ ਤੱਕ ਹਿੰਸਕ ਮਾਹੌਲ ਹੈ ਜਿਹੜਾ ਉੱਥੇ ਦਿਖਾਈ ਦੇ ਰਿਹਾ ਹੈ।
ਹੂੰ
ਤੇ ਕੀ ਉਹ ਮਹਿਲਾ ਨਹੀਂ ਸੀ?
ਹੂੰ
ਕੀ ਉਹ ਮਹਿਲਾ ਨਹੀਂ ਇਹ ਡਰੋਨ ਉਡਾ ਸਕਦੀ ਸੀ? ਕੀ ਉਸ ਤੇ ਨਹੀਂ ਜਿਹੜਾ ਉਸ ਮਸਲੇ ਤੇ ਨਹੀਂ ਧਿਆਨ ਦਿੱਤਾ ਜਾ ਸਕਦਾ ਸੀ? ਕਿਉਂ ਨਹੀਂ ਨਾਲ ਦੀ ਨਾਲ ਕਾਰਵਾਈ ਕੀਤੀ ਗਈ? ਵੱਡੇ ਪੱਧਰ ਤੇ ਲੋਕਾਂ ਨੇ ਵਿਰੋਧ ਕੀਤਾ ਕਿ ਸੀਐਮ ਤੋਂ ਅਸਤੀਫਾ ਦਿਵਾਓ। ਜਦੋਂ ਮਾਹੌਲ ਇਦਾਂ ਦਾ ਬਣ ਜਾਵੇ ਤਾਂ ਖਾਸ ਕਰਕੇ ਜੇਕਰ ਮਨੀਪੁਰ 'ਚ ਅਸਤੀਫਾ ਨਹੀਂ ਦਵਾਇਆ ਗਿਆ ਤਾਂ ਪੰਜਾਬ 'ਚ ਨਾਲ ਦੀ ਨਾਲ ਅਜਿਹੀਆਂ ਕਾਰਵਾਈਆਂ ਹੋ ਜਾਂਦੀਆਂ।
ਤੁਸੀਂ ਦੂਰ ਛੱਡੋ, ਕਿੱਥੇ ਜਾਂਦੇ ਹੋ, ਜਿਹੜੇ ਉਹ ਬ੍ਰਿਜ ਭੂਸ਼ਣ ਸ਼ਰਨ ਸਿੰਘ ਸੀ, ਦੇਖੋ ਕਿਵੇਂ ਪ੍ਰੋਟੈਸਟ ਕਰ ਰਹੇ ਪਹਿਲਵਾਨ, ਲਗਾਤਾਰ ਕਿੰਨਾ ਟਾਈਮ ਬੈਠੇ ਰਹੇ, ਆਪਦੇ ਮੈਡਲ ਸਿੱਟਣੇ ਪੈ ਗਏ। ਦੇਖ ਲਓ, ਇਹਨਾਂ ਨੇ ਕਿਸੇ ਦੀ ਕੁਰਸੀ ਦੇਖੀ, ਇਹਨਾਂ ਨੇ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਦੇਖੀ, ਤੇ ਫਿਰ ਕਿਹੜੇ ਪਾਸੇ ਕੁੜੀਆਂ ਤਰੱਕੀਆਂ ਕਰ ਰਹੀਆਂ? ਕੀ ਸੋਚ ਕੇ ਕੁੜੀਆਂ ਤਰੱਕੀਆਂ ਕਰਨ, ਕਿੱਥੇ ਅੱਗੇ ਦੇਸ਼ ਦਾ ਨਾਮ ਕਿਵੇਂ ਚਮਕਾਉਣ, ਜਦੋਂ ਤੁਸੀਂ ਉਹਨਾਂ ਦੇ ਆਵਾਜ਼ ਉਹਦੀ ਤੁਸੀਂ ਦੱਬ ਹੀ ਰਹੇ ਹੋ? ਜੇ ਉਹ ਕਹਿ ਰਹੀਆਂ ਸਾਡਾ ਗਲਤ ਹੋ ਰਹੀਆਂ ਤੇ ਤੁਸੀਂ ਇਨਵੈਸਟੀਗੇਸ਼ਨ ਕਰਾਓ, ਤੁਸੀਂ ਕਿਉਂ ਨਹੀਂ ਜਾਂਚ ਕਰਾਉਂਦੇ? ਉਹ ਬੰਦਾ ਅਸਤੀਫਾ ਕਿਉਂ ਨਹੀਂ ਦਿੰਦਾ?
ਜਿੱਥੇ ਇੱਕ ਪਾਸੇ ਆਪਣੇ ਦੇਸ਼ ਨੂੰ ਨਵੀਂ ਜਿਹੜਾ ਸੰਸਦ ਦਿੱਤਾ ਗਿਆ, ਉਸ ਦਾ ਉਦਘਾਟਨ ਹੋਇਆ, ਤਾਂ ਉਸੇ ਦਿਨ ਉਹਨਾਂ ਮਹਿਲਾ ਪਹਿਲਵਾਨਾਂ ਨੇ ਪ੍ਰੋਟੈਸਟ ਵੀ ਕੀਤਾ, ਤਾਂ ਉਹਨਾਂ ਦੀ ਆਵਾਜ਼ ਕਿਉਂ ਨਹੀਂ ਪ੍ਰਧਾਨ ਮੰਤਰੀ ਦੇ ਕੰਨਾਂ ਤੱਕ ਪਹੁੰਚੀ, ਕੇਂਦਰ ਸਰਕਾਰ ਦੇ ਕੰਨਾਂ ਤੱਕ ਪਹੁੰਚੀ? ਦੂਜੀ ਗੱਲ, ਉਸ ਦਿਨ ਕੀ ਪ੍ਰਧਾਨ ਮੰਤਰੀ ਦਾ ਉਦਘਾਟਨ ਕਰਨਾ ਲਾਜ਼ਮੀ ਸੀ? ਰਾਸ਼ਟਰਪਤੀ ਤੋਂ ਕਿਉਂ ਨਹੀਂ ਉਦਘਾਟਨ ਕਰਾਇਆ ਗਿਆ? ਉਹ ਵੀ ਤਾਂ ਮਹਿਲਾ
ਉਹ ਵੀ ਬਹੁਤ ਵੱਡੀ ਗੱਲ ਸੀ, ਉਹ ਨਿਰਾਦਰ ਸੀਗਾ ਇੱਕ ਪਾਸੇ, ਬਹੁਤ ਲੋਕਾਂ ਨੇ ਉਹ ਕੀਤਾ।
ਉਧਰ ਆਪਾਂ ਨਹੀਂ ਜਾਂਦੇ ਕਿਉਂਕਿ ਲੋਕਾਂ 'ਚ ਇਹ ਹੁੰਦਾ ਕਿ ਇਹ ਜਾਣ ਕੇ ਫਿੱਕ ਪਵਾ ਰਿਹਾ। ਪਰ ਗੱਲ ਇਹ ਵੀ ਹੈ ਨਾ, ਮਹਿਲਾ ਦਾ ਸਨਮਾਨ ਹੀ ਕਰਨਾ ਜੇ, ਕੀ ਰਾਸ਼ਟਰਪਤੀ ਨੂੰ ਉੱਥੇ ਨਹੀਂ ਸੱਦਿਆ ਜਾਣਾ ਚਾਹੀਦਾ ਸੀ? ਹਾਲਾਂਕਿ ਪ੍ਰਧਾਨ ਮੰਤਰੀ ਖੁਦ ਉਦਘਾਟਨ ਕਰ ਸਕਦੇ ਸੀ, ਪਰ ਉੱਥੇ ਜਿਹੜਾ ਪਹਿਲੀ ਆਪਣੇ ਦੇਸ਼ ਦਾ ਨਾਗਰਿਕ ਹੈ ਰਾਸ਼ਟਰਪਤੀ, ਉਹਨਾਂ ਨੂੰ ਕਿਉਂ ਨਹੀਂ ਸੱਦਿਆ ਗਿਆ? ਉਦੋਂ ਵੱਡੇ ਸਵਾਲ ਖੜੇ ਹੋਏ। ਤਾਂ ਹੁਣ ਜਿਹੜਾ ਡਰੋਨ ਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਤਾਂ ਪ੍ਰਧਾਨ ਮੰਤਰੀ ਕਿਤੇ ਨਾ ਕਿਤੇ ਧਿਆਨ ਖਿੱਚਦੇ ਖਿੱਚਦੇ ਉਹ ਆਪਣੇ ਆਪ ਤੇ ਹੀ ਜਿਹੜਾ ਭਾਰੂ ਪੈ ਗਿਆ ਉਹਨਾਂ ਤੇ ਡਰੋਨ, ਕਿ ਡਰੋਨ ਤਾਂ ਭਾਈ ਪੰਜਾਬੀਆਂ ਨੇ ਪਤੰਗ ਨਾਲ ਹੀ ਸੁੱਟ ਲਏ, ਤੁਸੀਂ ਕਿਹੜੇ ਡਰੋਨ ਦੀਆਂ ਗੱਲਾਂ ਕਰ ਰਹੇ ਹੋ?
ਨਹੀਂ ਬਿਲਕੁਲ ਜੀ, ਇਸੇ ਇੱਕ ਪ੍ਰੋਗਰਾਮ ਦੇ ਤਹਿਤ ਅਸੀਂ ਤੁਹਾਨੂੰ ਲੋਕਾਂ ਦੇ ਦਿਲ ਦੀ ਸੁਣਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਲੋਕ ਕੀ ਚਾਹੁੰਦੇ ਨੇ, ਵੱਖੋ ਵੱਖਰੀਆਂ ਟਿੱਪਣੀਆਂ ਆਉਂਦੀਆਂ ਨੇ, ਤਾਂ ਆਏ ਦਿਨ ਹੀ ਕੋਈ ਨਾ ਕੋਈ ਵਿਸ਼ਾ ਲੈ ਕੇ, ਜੋ ਵਿਸ਼ਾ ਜੋ ਚਰਚਾ ਦੇ ਵਿੱਚ ਹੁੰਦਾ ਹੈ, ਜੋ ਲੱਗਦਾ ਹੈ ਕਿ ਲੋਕਾਂ ਦੇ ਨਾਲ ਜਾਣਕਾਰੀ ਅਸੀਂ ਸਾਂਝੀ ਕਰ ਸਕਦੇ ਹਾਂ, ਤਾਂ ਲੈ ਕੇ ਹਾਜ਼ਰ ਹੁੰਨੇ ਹਾਂ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਊਗਾ। ਜਾਣਕਾਰੀ ਦੇ ਵਿੱਚ ਹੋਰ ਵਾਧਾ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਕੋਈ ਵੀ ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ ਜਾਂ ਤੁਸੀਂ ਕੋਈ ਵੀ ਵਿਸ਼ੇ ਤੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਚਰਚਾ ਕਰੀਏ, ਜ਼ਰੂਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਤਨਾਮ ਜੀ ਗੱਲਬਾਤ ਕਰਨ ਦੇ ਲਈ।
Thank you.